ਪੁਰਾਣਾ ਕਿਰਦਾਰ ਯਾਰ, ਦੇਖੋ ਸਹੀ ਬੰਦਾ ਕਿੱਦਾਂ ਚੱਲਿਆ, ਕਿੱਥੋਂ ਚੱਲਿਆ।
ਇੱਕ ਪਾਸੇ ਐਮਪੀ ਬਣਨ ਨੂੰ ਫਿਰਦਾ ਹੈ ਤੇ ਇੱਕ ਪਾਸੇ ਤੂੰ ਲੁਕਦਾ ਫਿਰਦਾ ਚੋਰਾਂ ਵਾਂਗੂ।
ਰੋਜ਼ ਦਾ ਪੰਦਰਾਂ ਵੀਹ ਲੱਖ ਰੁਪਈਆ ਆਉਂਦਾ ਸੀ, ਬੜੇ ਸੋਹਣੇ ਗਾਣੇ ਗੁਣੇ, ਵਾਲ ਇਦਾਂ ਹਿਲਾਏ ਸੀ ਤੇ ਮੈਂ ਨਾ ਵਾਂਗੂ ਕਰਦਾ, ਲੋਕੀ ਨੋਟਾਂ ਦੀਆਂ ਬਰਸਾਤਾਂ ਕਰਦੇ ਸੀ।
ਉੱਥੇ ਖੜਾ ਧੁੱਪੇ ਵਾਲਾ, ਮੈਂ ਤਾਂ ਫਕੀਰ ਹੈ, ਮੈਂ ਤਾਂ ਗੱਲ ਵਿਆਹੁਣੀ ਸੀ, ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ, ਆਹ ਦਿਖਾਈਏ ਸਵਾਦ।
ਨੂੰ ਲੱਗਦਾ ਸੀਟ ਇਹਨੇ ਲੈ ਜਾਣੀ ਆ, ਉਹਨਾਂ ਦੀ ਤੇ ਜਾਨ ਨਿਕਲਦੀ, ਉਹ ਪੈਸੇ ਦੇ ਕੇ ਉਹ ਕਰਾਉਂਦੇ ਆ, ਐਡਿਟ ਕਰਾਉਂਦੇ ਆ। ਤੁਹਾਡਾ ਭਰਾ ਤਾਂ ਕੁੰਡੀ ਲਾ ਕੇ ਵੀ ਉਦਾਂ ਹੀ ਬੋਲਦਾ, ਮੀਡੀਆ 'ਚ ਵੀ ਉਦਾਂ ਬੋਲਦਾ। ਦੱਸੋ ਡਬਲ ਸਟੈਂਡਰਡ ਮੈਂ ਕਦੀ ਹੋਇਆ? ਪਾਰਟੀ ਦੀ ਜਾਂ ਕੋਈ ਇਸ ਤਰ੍ਹਾਂ ਦੀ ਮੈਂ ਓਵਰ ਚਮਚਗਿਰੀ ਕੀਤੀ ਹੋਵੇ, ਝੋਲੀ ਚੁੱਕ ਬਣਿਆ ਹੋਵਾਂ, ਤੇ ਮੈਂ ਤੁਹਾਡਾ ਗੁਨਾਹਗਾਰ ਆ। ਚੈੱਕ ਤਾਂ ਕਰ ਲਓ ਇਸ ਬੰਦੇ ਦਾ ਕਿਰਦਾਰ ਕਿ ਇੱਕੋ ਰੱਸੇ ਨਾ ਨਾ ਲੰਘਾਈ ਜਾਓ।
ਆ ਫਿਰ ਦੇਖੀਏ ਗੱਲ ਵਿਆਹੁਣ ਦੇ ਨਤੀਜੇ ਕੀ ਹੈ। ਇਹ ਤੇਰਾ ਫਰੀਦਕੋਟ ਚ ਪੇਚਾ ਪਹਿਲੀ ਵਾਰੀ ਪਿਆ।
Punjab ਹਰਿਆਣੇ 'ਚ ਕਿਸਾਨ ਭਾਜਪਾ ਲੀਡਰਾਂ ਦਾ ਜ਼ਬਰਦਸਤ ਵਿਰੋਧ ਕਰ ਰਹੇ ਨੇ। Punjab ਦੇ ਵਿੱਚ ਤਾਂ ਕਿਸਾਨਾਂ ਨੇ ਪਹਿਲਾਂ ਹੀ ਪਿੰਡਾਂ ਦੇ ਵਿੱਚ ਭਾਜਪਾ ਲੀਡਰਾਂ ਨੂੰ ਨਾ ਵੜਨ ਦੀ ਵਾਰਨਿੰਗ ਦਿੱਤੀ ਹੋਈ ਹੈ ਤੇ ਪਿੰਡਾਂ ਦੇ ਵਿੱਚ ਨੋ ਐਂਟਰੀ ਭਾਜਪਾ ਦੇ ਬੋਰਡ ਵੀ ਲਾਏ ਗਏ ਨੇ। ਪਰ ਜੇਕਰ ਫਿਰ ਵੀ ਕੋਈ ਲੀਡਰ ਪਿੰਡਾਂ 'ਚ ਵੜਦਾ ਹੈ ਤਾਂ ਉਸ ਦਾ ਕਿਸਾਨ ਜ਼ਬਰਦਸਤ ਵਿਰੋਧ ਕਰ ਰਹੇ ਨੇ। ਇਹਨਾਂ ਹਾਲਾਤਾਂ 'ਚ ਤੁਹਾਨੂੰ ਦੱਸ ਦਈਏ ਕਿ ਇੱਕ ਵਾਰ ਫਿਰ ਤੋਂ ਭਾਜਪਾ ਉਮੀਦਵਾਰ Hans Raj Hans ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। ਫਰੀਦਕੋਟ 'ਚ ਸਿੱਧੂਪੁਰ ਜਥੇਬੰਦੀ ਨੇ Hans Raj Hans ਦਾ ਅਜਿਹਾ ਵਿਰੋਧ ਕੀਤਾ ਕਿ ਉਹਨਾਂ ਨੂੰ ਕਿਸਾਨਾਂ ਦੇ ਘੇਰੇ 'ਚੋਂ ਨਿਕਲਣਾ ਔਖਾ ਹੋ ਗਿਆ। ਕਿਸਾਨ ਗੱਡੀ ਦੇ ਪਿੱਛੇ ਭੱਜਦੇ ਨਜ਼ਰ ਆਏ ਤੇ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ। ਕਿਸਾਨਾਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ। ਮੁਸ਼ਕਲ ਦੇ ਨਾਲ ਭਾਜਪਾ ਉਮੀਦਵਾਰ ਨੂੰ ਕਿਸਾਨਾਂ ਦੇ ਵਿਰੋਧ ਪ੍ਰਦਰਸ਼ਨ ਤੋਂ ਪੁਲਿਸ ਨੇ ਬਾਹਰ ਕੱਢਿਆ।
ਕਿਸਾਨਾਂ ਦੇ ਭਾਰੀ ਵਿਰੋਧ ਦਾ ਸਾਹਮਣਾ ਕਰਨ ਤੋਂ ਬਾਅਦ Hans Raj Hans ਨੇ ਕਿਸਾਨਾਂ ਨੂੰ ਗੁੱਸੇ 'ਚ ਨਾ ਆਉਣ ਦੀ ਅਪੀਲ ਕੀਤੀ ਤੇ ਗੱਲਬਾਤ ਰਾਹੀਂ ਮਸਲੇ ਦਾ ਹੱਲ ਕਰਨ ਦੀ ਗੱਲ ਆਖੀ ਹੈ। ਹੰਸਰਾਜ ਨੇ ਕਿਹਾ ਕਿ ਕਿਸਾਨਾਂ ਦੇ ਮਸਲੇ ਜਾਇਜ਼ ਨੇ ਤੇ ਉਹ ਹੱਲ ਕਰਵਾਉਣ ਲਈ ਹੀ ਦਿੱਲੀ ਛੱਡ ਕੇ Punjab ਆਏ ਨੇ। ਹੋਰ ਕੀ ਕੁਝ ਬੋਲੇ, ਤੁਸੀਂ ਖੁਦ ਹੀ ਸੁਣ ਲਵੋ।
ਮੈਂ ਦੋ ਦਿਨ ਪਹਿਲਾਂ ਨਹੀਂ, ਮੈਂ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਉਦੋਂ ਤੋਂ ਹੀ ਲਗਾਤਾਰ ਕਰ ਰਿਹਾ। ਯੂਟਿਊਬ ਯੂਟਿਊਬ ਚੈੱਕ ਕਰਨ ਕਿਸਾਨ ਜਥੇਬੰਦੀਆਂ ਵੀ ਕਿ ਮੇਰਾ ਰੋਲ ਕੀ ਰਿਹਾ ਪਹਿਲੇ ਅੰਦੋਲਨ ਵਿੱਚ ਤੋਂ ਲੈ ਕੇ ਹੁਣ ਤੱਕ। ਜੇ ਕੋਈ ਮੇਰੇ ਤੋਂ ਗੁਸਤਾਖੀ ਹੋਈ ਹੋਵੇ, ਅਨਬੈਲੈਂਸਡ ਹੋਇਆ ਹੋਵਾਂ, ਕਿਸੇ ਵੀ ਪਾਰਟੀ ਦੀ ਜਾਂ ਕੋਈ ਇਸ ਤਰ੍ਹਾਂ ਦੀ ਮੈਂ ਓਵਰ ਚਮਚਗਿਰੀ ਕੀਤੀ ਹੋਵੇ, ਝੋਲੀ ਚੁੱਕ ਬਣਿਆ ਹੋਵਾਂ, ਤੇ ਮੈਂ ਤੁਹਾਡਾ ਗੁਨਾਹਗਾਰ ਹਾਂ। ਜੇ ਮੈਂ ਤੁਹਾਡੀਆਂ ਹੀ ਆਵਾਜ਼ਾਂ ਬਾ ਬੁਲੰਦ ਤਰੀਕੇ ਨਾਲ ਕਰਦਾ ਰਿਹਾ, ਟਾਰਾ ਮਾਰਦਾ ਰਿਹਾ ਕਿ ਆਓ ਕਿਸਾਨ ਸਾਡੇ ਭਰਾ ਨੇ, ਸਾਡੀਆਂ ਬਾਹਾਂ ਨੇ, ਅਸੀਂ ਸਾਡਾ ਨੌ ਮਾਸ ਦਾ ਰਿਸ਼ਤਾ, ਮੈਂ ਇੱਕ ਖੇਤ ਮਜ਼ਦੂਰ ਦਾ ਪੁੱਤਰ ਹਾਂ, ਖੇਤਾਂ 'ਚ ਕੰਮ ਵਾਲੇ ਮਜ਼ਦੂਰ ਕਰਨ ਵਾਲੇ, ਤੋਂ ਮੇਰਾ ਉਹ ਰਿਸ਼ਤੇ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਪਹਿਲੇ ਅੰਦੋਲਨ 'ਚ ਪ੍ਰੈਸ ਕਾਨਫਰੰਸ ਇੱਕ ਦੋ ਵਾਰੀ ਕੀਤੀ ਆ, ਉਹ ਤੁਸੀਂ ਚੈੱਕ ਕਰ ਲਓ। ਮੈਂ ਕਿਹਾ ਆਓ ਮੈਂ ਲੈ ਕੇ ਚੱਲਦਾ ਪ੍ਰਧਾਨ ਮੰਤਰੀ ਜੀ ਕੋਲ, ਫਿਰ ਕੋਸ਼ਿਸ਼ਾਂ ਕਰਾਈਆਂ। ਫਿਰ ਮੈਂ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਨਾਲ ਪਹਿਲੇ ਵਾਰੀ, ਜਿਹੜੇ ਸਭ ਤੋਂ ਬੌਧਿਕ ਮੇਰੇ ਹਿਸਾਬ ਨਾਲ ਕਿਸਾਨ ਲੀਡਰ ਆ ਰਾਜੇਵਾਲ ਸਾਹਿਬ, ਮੈਂ ਬੜਾ ਉਹਨਾਂ ਨੂੰ ਪਿਆਰ ਕਰਦਾ, ਉਹਨਾਂ ਨਾਲ ਮੈਂ ਗੱਲ ਕਰਾਈ ਸੀ, ਉਹਨਾਂ ਨੂੰ ਪੁੱਛ ਲਿਓ ਪਹਿਲੀ ਵਾਰੀ ਤੋਮਰ ਸਾਹਿਬ ਦੀ, ਜਦੋਂ ਮੀਡੀਆ 'ਚ ਸਾਰੇ ਕਿਸਾਨ ਜਥੇਬੰਦੀਆਂ ਕਹਿੰਦੇ ਅਫਸਰ ਹੀ ਯਾਰ ਸਾਨੂੰ ਮਿਲਦੇ, ਵਜ਼ੀਰ ਨਹੀਂ ਕੋਈ ਮਿਲਦਾ। ਮੈਂ ਕਿਹਾ ਵਜ਼ੀਰ ਵੀ ਬੰਦੇ ਆ, ਮੈਂ ਲੱਭਦਾ। ਮੈਂ ਜਾ ਗਿਆ ਘਰ ਤੋਮਰ ਸਾਹਿਬ ਦੇ, ਆਪਣੇ ਫੋਨ ਤੋਂ ਫੋਨ ਮਿਲਾ ਕੇ ਰਾਜੇਵਾਲ ਸਾਹਿਬ ਨਾਲ ਗੱਲ ਕਰਾਈ, ਪੁੱਛ ਲਿਓ। ਫਿਰ ਉਹਨਾਂ ਦੀਆਂ ਇੰਟਰਵਿਊਜ਼ ਕਰਾਈਆਂ ਵੱਖ-ਵੱਖ ਚੈਨਲਾਂ ਤੇ। ਉਸ ਤੋਂ ਬਾਅਦ ਮੈਂ ਲੱਗਾ ਰਿਹਾ। ਇੱਕ ਤੁਸੀਂ ਇਹ ਤਾਂ ਸੋਚੋ ਕਿ ਜੇ ਮੈਂ ਉੱਥੇ ਬੈਠਾ ਤੁਹਾਡਾ ਨੁਮਾਇ, ਬੇਸ਼ੱਕ ਮੈਂ ਦਿੱਲੀਓਂ ਜਿੱਤਿਆ, ਪਾਰਲੀਮੈਂਟ ਵਿੱਚ ਜਿੰਨੀ ਵਾਰੀ ਵੀ ਬੋਲਿਆ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ, ਇਸ ਧਰਤੀ ਦਾ ਫਿਕਰ ਕੀਤਾ, ਪਾਣੀਆਂ ਦਾ ਫਿਕਰ ਕੀਤਾ, ਜਵਾਨੀ ਦਾ ਫਿਕਰ ਕੀਤਾ। ਹਮੇਸ਼ਾ ਮੇਰੇ ਚੈੱਕ ਤਾਂ ਕਰ ਲਓ ਇਸ ਬੰਦੇ ਦਾ ਕਿਰਦਾਰ ਕਿ ਇੱਕੋ ਰੱਸੇ ਨਾ ਨਾ ਲੰਘਾਈ ਜਾਓ।
ਦੱਸਦੇ ਕਿ ਹੰਸਰਾਜ ਭਾਜਪਾ ਵਰਕਰਾਂ ਦੀ ਮੀਟਿੰਗ ਲਈ ਇੱਕ ਹੋਟਲ ਪੁੱਜੇ ਸੀ। ਪਹਿਲਾਂ ਤੋਂ ਤੈਅ ਪ੍ਰੋਗਰਾਮ ਮੁਤਾਬਿਕ ਕਿਸਾਨਾਂ ਨੇ ਉਹਨਾਂ ਦਾ ਘਿਰਾਓ ਕਰਨ ਦੀਆਂ ਤਿਆਰੀਆਂ ਕਰ ਰੱਖੀਆਂ ਸੀ। ਜਿਵੇਂ ਹੀ ਹੰਸਰਾਜ ਦਾ ਕਾਫਲਾ ਮੀਟਿੰਗ ਵਾਲੀ ਥਾਂ ਤੇ ਪੁੱਜਦਾ ਤਾਂ ਪਹਿਲਾਂ ਹੀ ਕਿਸਾਨਾਂ ਨੇ ਗੱਡੀ ਰੋਕ ਕੇ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਉਹਨਾਂ ਨੂੰ ਹਟਾਇਆ, ਜਿਸ ਤੋਂ ਬਾਅਦ ਮਾਹੌਲ ਭਖ ਗਿਆ।
ਕਿਸਾਨ ਦੋਸਤੋ, ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਪਹਿਲਾਂ ਹੀ ਗੱਲ ਦੱਸੀ ਸੀ ਤੁਹਾਨੂੰ, ਆਪਾਂ ਤੇਰਾਂ ਫਰਵਰੀ ਤੋਂ ਲੈ ਕੇ ਜਿਹੜਾ ਦਿੱਲੀ ਦੀ ਆਪ ਦੀ ਰਾਜਧਾਨੀ ਦੇ ਵੱਲ BJP ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ ਪੀਸਫੁਲੀ ਲੋਕਤੰਤਰ ਡੈਮੋਕ੍ਰੇਸੀ ਸਿਸਟਮ ਦੇ ਅੰਡਰ ਰਹਿ ਕੇ ਅੰਦੋਲਨ ਕਰਨ ਚੱਲੇ ਸੀ। ਅੱਜ ਵੀ ਆਪਣਾ ਜਿਹੜਾ ਅੰਦੋਲਨ ਹੈ, ਇਹ ਬਿਲਕੁਲ ਸ਼ਾਂਤਮਈ, ਪੀਸਫੁਲੀ ਰਹੂਗਾ। ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਹੀ ਕਿਸਾਨ ਵੀਰਾਂ ਨੂੰ ਕਿ ਆਪਾਂ ਸਾਰਿਆਂ ਨੇ ਡਿਸਪਲਿਨ ਦੇ ਵਿੱਚ ਰਹਿਣਾ। ਪ੍ਰਸ਼ਾਸਨ ਹੈ, ਇਹ ਆਪਦੀ ਡਿਊਟੀ ਕਰ ਰਿਹਾ ਹੈ, ਆਪਾਂ ਆਪਦੀ ਡਿਊਟੀ ਕਰ ਰਹੇ ਹਾਂ। ਕਿਸੇ ਨੇ ਆਪਾਂ ਪ੍ਰਸ਼ਾਸਨ ਨਾਲ ਜਿਹੜਾ ਫਿਲਹਾਲ ਜਿਹੜਾ ਹੱਥੋਂ ਪਾਈ ਨਹੀਂ ਹੋਣਾ, ਪ੍ਰਸ਼ਾਸਨ ਨੂੰ ਪੀਸਫੁਲੀ ਆਪਣਾ ਜਿਹੜਾ ਆਪਣਾ ਧਰਨਾ ਰੱਖਣਾ ਹੈ। ਸੋ ਬੇਨਤੀ ਸਾਡੀ ਸੋ ਬੇਨਤੀ ਇਹ ਹੈ, ਪ੍ਰਸ਼ਾਸਨ ਵਾਲੇ ਭਰਾਵੋ, Punjab ਵਾਲਿਓ, ਤੁਸੀਂ ਸਾਡੇ ਭੈਣ ਭਰਾ ਹੋ, ਸਾਡੇ ਭੈਣ ਭਰਾ। ਜਿਹੜਾ ਆਪਦੇ ਅੰਦਰੋਂ ਆਵਾਜ਼ ਸੁਣਿਓ ਆਪਦੀ ਜ਼ਮੀਰ ਤੋਂ, ਸਾਡਾ ਕੀ ਮਤਲਬ ਹੈ ਇੱਥੇ ਆਉਣ ਦਾ? ਸਾਡਾ ਕੀ ਮਤਲਬ ਹੈ ਇਸ BJP ਦੇ ਕੈਂਡੀਡੇਟ ਦਾ ਵਿਰੋਧ ਕਰਨ ਦਾ? ਇਹ ਤੁਸੀਂ ਜਰਾ ਆਪਦੇ ਅੰਦਰੋਂ ਆਪਦੀ ਜ਼ਮੀਰ ਦੀ ਆਵਾਜ਼ ਸੁਣਿਓ। ਦੇਸ਼ ਦੇ ਵਿੱਚ BJP ਦੀ ਸਰਕਾਰ ਬਣੀ ਹੋਈ ਹੈ। ਜਦੋਂ ਇਹਨਾਂ ਨੇ ਚੋਣਾਂ ਦੇ ਵਿੱਚ ਸਰਕਾਰਾਂ ਬਣਾਉਣੀਆਂ ਸੀ, ਆਪਦੇ ਚੋਣ ਮਨੋਰਥ ਪੱਤਰ ਦਾ ਹਿੱਸਾ ਇਹਨਾਂ ਦਾ ਕਿ ਕਿਸਾਨੋ ਸਾਨੂੰ ਵੋਟਾਂ ਦਿਓ, ਅਸੀਂ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰ ਦਿਆਂਗੇ। ਇਹ ਦੋ ਹਜ਼ਾਰ ਚੌਦਾਂ ਦੀਆਂ ਗੱਲਾਂ ਹੈ। ਔਰ ਇਹਨਾਂ ਦੇ ਮੌਜੂਦਾ ਪ੍ਰਧਾਨ ਮੰਤਰੀ ਨੇ narendra modi ਦੀਆਂ ਵੀਡੀਓ ਕੱਢ ਲਓ, ਸਟੇਟਮੈਂਟਾਂ ਕੱਢ ਲਓ, ਕੀ ਕਹੇ ਕਿ जब हमारी सरकार बनी, पहली ही मीटिंग में, पहली ही बार किसानों मजदूरों का कर्ज खत्म कर देंगे। ਕੰਜ਼ਿਊਮਰ ਅਫੇਅਰ ਨਾਂ ਦੀ ਕਮੇਟੀ ਬਣੀ ਜਦੋਂ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਦੀ ਸੀ। BJP ਦਾ ਮੌਜੂਦਾ ਪ੍ਰਧਾਨ ਮੰਤਰੀ ਉਸ ਸਮੇਂ ਗੁਜਰਾਤ ਦਾ ਮੁੱਖ ਮੰਤਰੀ ਸੀ ਔਰ ਹੋਰ ਸਟੇਟਾਂ ਦੇ ਮੁੱਖ ਮੰਤਰੀ ਲੈ ਕੇ narendra modi ਗੁਜਰਾਤ ਦਾ ਮੁੱਖ ਮੰਤਰੀ ਉਸ ਕਮੇਟੀ, ਕੰਜ਼ਿਊਮਰ ਅਫੇਅਰ ਨਾਮ ਦੀ ਕਮੇਟੀ ਦਾ ਚੇਅਰਮੈਨ ਬਣਾਇਆ। ਤੇ ਕੇਂਦਰ ਦੀ ਸਰਕਾਰ ਨੂੰ ਉਸ ਸਮੇਂ ਕੀ ਸਟੇਟਮੈਂਟ ਹੈ ਇਸ ਕਮੇਟੀ ਦੀ, ਉਸ narendra modi ਦੀ ਅਗਵਾਈ ਵਾਲੀ ਕਮੇਟੀ ਦੀ ਕੀ ਸਟੇਟਮੈਂਟ ਹੈ ਕਿ ਕਿਸਾਨਾਂ ਨੂੰ ਇਸ ਤਰ੍ਹਾਂ ਐਮਐਸਪੀ ਦੇਣੇ ਦਾ ਕੋਈ ਫਾਇਦਾ ਨਹੀਂ, ਕਿਸਾਨੋਂ ਕੋ ਗਰੰਟੀ ਕਾਨੂੰਨ ਬਣਾਇਆ ਜਾਵੇ ਐਮਐਸਪੀ ਪਰ। ਇਹ ਸਟੇਟਮੈਂਟ narendra modi ਦੀ ਅਗਵਾਈ ਵਾਲੀ ਕਮੇਟੀ, ਕੰਜ਼ਿਊਮਰ ਆਫ ਕਮੇਟੀ ਨਾਂ ਦੀ ਕਮੇਟੀ ਦੀਆਂ ਸਟੇਟਮੈਂਟ ਹੈ। ਹੁਣ ਅੱਜ ਅਸੀਂ ਪਿਛਲੀ ਤੇਰਾਂ ਫਰਵਰੀ ਨੂੰ ਲੈ ਕੇ ਆਪਦੀ ਰਾਜਧਾਨੀ ਦੇ ਵਿੱਚ ਸ਼ਾਂਤਮਈ ਪ੍ਰੋਟੈਸਟ ਕਰਨ ਜਾ ਰਹੇ ਹਾਂ। ਸਾਡਾ ਰਾਈਟ ਹੈ, ਸਾਡਾ ਅਧਿਕਾਰ ਹੈ। ਸਰਕਾਰ ਦਸ ਸਾਲ ਬੀਤ ਗਈ, ਸਾਡੇ ਨਾਲ ਵੱਖ-ਵੱਖ ਕੀਤੀਆਂ ਹੋਈਆਂ ਸਟੇਟਮੈਂਟਾਂ ਸਰਕਾਰ ਨੇ ਲਾਗੂ ਨਹੀਂ ਕੀਤੀਆਂ। ਉਹ ਯਾਦ ਕਰਵਾਉਣ ਲਈ ਅਸੀਂ ਦਿੱਲੀ ਆਪਦੀ ਰਾਜਧਾਨੀ ਵੱਲ ਚੱਲੇ ਸੀ। ਪ੍ਰਸ਼ਾਸਨ ਵਾਲਿਓ, ਧਿਆਨ ਦਿਓ, ਆਪਦੇ ਅੰਦਰੋਂ ਆਵਾਜ਼ ਸੁਣਿਓ। ਅਸੀਂ ਆਪਦੀ ਰਾਜ, ਤੁਹਾਡੇ ਧੀਆਂ ਪੁੱਤ, ਤੁਹਾਡੇ ਨੌਜਵਾਨ ਬੇਟੇ ਸੀ ਜਿਹੜੇ ਚੱਲੇ ਸੀ ਮੰਗਣ ਆਪਦਾ ਹੱਕ। ਉੱਥੇ ਸਾਡੇ BJP ਦੀ ਸਰਕਾਰ ਦੇ ਇਸ਼ਾਰੇ ਤੇ ਕੰਪਨੀਆਂ ਲਿਆਂਦੀਆਂ ਗਈਆਂ। ਤੁਹਾਨੂੰ ਇਹਨਾਂ ਚੀਜ਼ਾਂ ਬਾਰੇ ਬਲਪ ਵੱਧ ਪਤਾ ਹੈ। ਜਿਹੜਾ ਅਸਲਾ ਬਰੂਦ, ਗੋਲਾ ਬਰੂਦ ਸਾਡੇ ਤੇ ਵਰਤਿਆ ਗਿਆ, ਜਿਹੜਾ ਅਸਲਾ ਬਰੂਦ, ਗੋਲਾ ਬਰੂਦ ਦੇਸ਼ ਦੇ ਕਿਸਾਨ ਤੇ ਅੰਨਦਾਤੇ ਤੇ ਤੁਹਾਡੇ ਧੀਆਂ ਪੁੱਤਾਂ ਤੇ ਵਰਤਿਆ ਗਿਆ, ਸ਼ਾਇਦ ਉਹ ਜਦੋਂ ਗੁਆਂਢੀ ਮੁਲਕ ਦੀ ਮੁਲਕ ਤੋਂ ਜੰਗ ਲੱਗਦੀ ਹੈ ਉਦੋਂ ਵੀ ਨਹੀਂ ਵਰਤਿਆ ਜਾਂਦਾ। ਸੈਂਕੜੇ ਕਿਸਾਨਾਂ ਦੀਆਂ BJP ਦੀ ਸਰਕਾਰ ਨੇ ਛਾਤੀਆਂ ਪਾੜਤੀਆਂ ਗੋਲੀਆਂ ਮਾਰ ਕੇ, ਕਿਸਾਨ ਅੱਖਾਂ ਤੋਂ ਅੰਨੇ ਕਰਤੇ। ਆ ਬਠਿੰਡੇ ਦਾ ਬੱਲੋ ਪਿੰਡ ਦਾ ਨੌਜਵਾਨ ਕਿਸਾਨ, ਦੋ ਭੈਣਾਂ ਦਾ ਮਾਪਿਆਂ ਦਾ ਇਕਲੌਤਾ ਪੁੱਤਰ, ਸਿਰ 'ਚ ਗੋਲੀ ਮਾਰ ਕੇ ਸ਼ਹੀਦ ਕੀਤਾ, ਮਿੱਟੀ ਵਿੱਚ ਰਲਾਇਆ, ਖਾਕ ਬਣਾਈ ਆ ਉਹਦੀ। ਅੱਜ ਇਹ ਵੋਟਾਂ ਮੰਗਣ ਸਾਥਾਂ, ਅੱਜ ਸਾਡੇ ਕੋਲੇ ਸੱਥਾਂ 'ਚ, ਸਾਡੇ ਪਿੰਡਾਂ, ਸਾਡੇ ਸ਼ਹਿਰਾਂ 'ਚ ਆਉਣ ਇਹ। ਅਸੀਂ ਕੀ ਚਾਹੁੰਦੇ? ਸਾਡੇ ਕੋਲ ਕੋਈ ਗੋਲਾ ਬਰੂਦ ਨਹੀਂ, ਸਾਡੇ ਕੋਲੇ ਕੋਈ ਇਹੋ ਜਿਹੀ ਚੀਜ਼ ਨਹੀਂ। ਅਸੀਂ ਚਾਹੁੰਦੇ ਹਾਂ ਸਾਡੇ ਨਾਲ ਬੈਠ ਕੇ ਗੱਲ ਕਰੇ, ਇੱਥੇ ਆ ਕੇ ਗੱਲ ਕਰੇ। ਕੀ ਕਸੂਰ ਸੀ ਸਾਡਾ? ਕੀ ਤੁਸੀਂ ਮੰਨੀ ਨਹੀਂ ਇਹ ਗੱਲ ਕਿ ਤੇ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਾਂਗੇ? ਕੀ ਤੁਸੀਂ ਪਿਛਲੇ ਅੰਦੋਲਨ ਦੇ ਦੌਰਾਨ ਇਹ ਮੰਨੀ ਨਹੀਂ ਗੱਲ ਕਿ ਅਸੀਂ ਐਮਐਸਪੀ ਤੇ ਗਰੰਟੀ ਕਾਨੂੰਨ ਹੈ ਜਿਹੜਾ ਲਾਗੂ ਕਰਾਂਗੇ? ਤੁਸੀਂ ਇਹ ਗੱਲ ਕਹੀ ਨਹੀਂ ਕਿ ਕਿਸਾਨ ਨੂੰ ਤੇ ਮਜ਼ਦੂਰ ਨੂੰ ਕਰਜ਼ ਤੋਂ ਮੁਕਤ ਕਰਾਂਗੇ। ਤੁਸੀਂ ਇਹ ਗੱਲ ਕਹੀ ਨਹੀਂ ਕਿ ਬਿਜਲੀ ਬਿੱਲ ਦੋ ਹਜ਼ਾਰ ਵੀਹ ਸੋਧ ਬਿੱਲ ਨੂੰ ਖਤਮ ਕਰਾਂਗੇ। ਅੱਜ ਅੱਜ ਭਰਾਵੋ, ਜੇ ਸਾਨੂੰ ਪ੍ਰਸ਼ਾਸਨ ਵਾਲਿਓ, ਜੇ ਸਾਨੂੰ ਸਾਡੀ ਰਾਜਧਾਨੀ 'ਚ ਜਾਣ ਦਾ ਅਧਿਕਾਰ ਨਹੀਂ, ਜੇ ਸਾਨੂੰ ਸਾਡੀ ਰਾਜਧਾਨੀ ਦੇ ਵਿੱਚ ਵੜਨ ਸਮੇਂ ਸਾਡੀ ਛਾਤੀ 'ਚ ਗੋਲੀਆਂ ਮਾਰਨਗੇ ਇਹ ਲੋਕ, ਸਾਡੇ ਸਿਰ ਪਾੜਨਗੇ, ਸਾਡਾ ਲੱਖਾਂ ਰੁਪਈਆਂ ਦਾ ਟਰੈਕਟਰ, ਅਸੀਂ ਗਏ ਐ, ਸਾਡੇ ਨਾਲ ਨਿਪਟ ਲਓ ਜਿਹੜਾ ਨਿਪਟਣਾ ਹੈ। ਸਾਡੇ ਮੁੰਡੇ ਮਾਰਤੇ ਤੁਸੀਂ, ਜ਼ਖਮੀ ਕਰਤੇ, ਨਿਪਟ ਲਓ, ਹੋਰ ਨਿਪਟ ਲਓ ਜੇ ਤੁਹਾਡਾ ਢਿੱਡ ਨਹੀਂ ਭਰਿਆ, ਪਰ ਸਾਡਾ ਲੱਖਾਂ ਰੁਪਈਆਂ ਦਾ ਖੜਾ ਸਰਮਾਇਆ, ਸਾਡੇ ਟਰੈਕਟਰ ਟਰਾਲੀਆਂ ਇਸ ਸਰਕਾਰ ਨੇ ਦਿਨ ਦਿਹਾੜੇ ਡਾਂਗਾ ਮਾਰ ਕੇ ਭੰਨੇ, ਅੱਗ ਲਾਤੀ, ਗੱਡੀਆਂ ਭੰਨਤੀਆਂ, ਪਾਣੀ ਵਾਲੀਆਂ ਟੈਂਕੀਆਂ ਪਾੜਤੀਆਂ, ਟਰੈਕਟਰ ਭੰਨਤੇ। ਦੱਸੋ ਸਾਡਾ ਕਸੂਰ ਕੀ ਸੀ? ਬਣਾਓਗੇ ਤਾਂ ਤੁਸੀਂ ਬਣਾਓਗੇ, ਅਸੀਂ ਨਹੀਂ ਬਣਾਉਣਾ ਚਾਹੁੰਦੇ। ਸਾਡੇ ਕੋਲ ਇੱਥੇ ਆਵੇ, ਜਿਹੜਾ ਇੱਥੋਂ ਦਾ ਕੈਂਡੀਡੇਟ Hans Raj Hans ਹੈ, ਇੱਥੇ ਆਵੇ, ਜਵਾਬ ਦੇਵੇ ਗੱਲ ਦਾ। ਸਾਡਾ ਕੀ ਕਸੂਰ ਹੈ? ਅਸੀਂ ਮੰਗਦੇ ਕੀ ਹੈ? ਅਸੀਂ ਚਾਹੁੰਦੇ ਕੀ ਹੈ? ਆ ਕੇ ਸਾਡੇ ਨਾਲ ਗੱਲ ਕਰੇ ਇੱਥੇ। ਅੱਜ ਲੋਕਾਂ ਤੋਂ ਡਰ ਲੱਗਦਾ ਹੈ। ਅੱਜ ਤੁਹਾਡਾ ਮੂਹਰੇ ਓਟ ਆਸਰਾ ਲਿਆ ਜਾ ਰਿਹਾ ਹੈ ਵੀ ਇਹਨਾਂ ਨੂੰ ਧੱਕੇ ਮਾਰੋ ਤੇ ਪਰੇ ਸਿੱਟੋ। ਫਿਰ ਭਰਾਵੋ, ਜੇ ਤੁਸੀਂ ਧੱਕੇ ਮਾਰਨੇ ਆ ਮਾਰ ਲਓ, ਉੱਥੇ ਮਾਰਤੇ ਸਾਡੇ ਨੌਜਵਾਨ ਇੱਕ ਤਾਂ ਸਾਨੂੰ ਇੱਥੇ ਮਾਰ ਦਿਓਗੇ, ਫਿਰ ਜਿਹੜਾ ਖਮਿਆਜਾ ਭੁਗਤਣਾ ਔਖਾ ਹੋ ਜੂ। ਸੋ ਆਪਾਂ ਮੇਰਾ ਕਿਸਾਨ ਭਰਾਵਾਂ ਨੂੰ, ਸਾਡਿਆਂ ਨੂੰ, ਸਾਰਿਆਂ ਨੂੰ ਬੇਨਤੀ ਹੈ, ਆਪਾਂ ਆਪਦਾ ਸ਼ਾਂਤਮਈ ਪ੍ਰੋਟੈਸਟ ਰੱਖਣਾ ਹੈ। ਉੱਥੇ ਵੀ ਆਪਾਂ ਇਸੇ ਤਰ੍ਹਾਂ ਲੜੇ ਆ, ਇਹਨਾਂ ਨੇ ਗੋਲੀਆਂ ਮਾਰੀਆਂ, ਆਪਾਂ ਸਬਰ ਨਾਲ ਜਰਿਆ ਇਹਨਾਂ ਦਾ ਜ਼ਬਰ। ਤੇ ਹੁਣ ਜਿਹੜੇ ਰਿਜ਼ਲਟ ਆ ਰਹੇ ਆ ਉਹ ਇਹਨਾਂ ਦੇ ਸਾਹਮਣੇ ਹੈ। ਤੇ ਆਉਣ ਵਾਲੇ ਹਲੇ ਦੋ ਮਹੀਨੇ ਇਲੈਕਸ਼ਨ ਦੇ ਵਿੱਚ ਹੈ, ਉਹ ਵੀ ਇਹਨਾਂ ਦੇ ਸਾਹਮਣੇ ਹੈ। ਕੋਈ ਗੱਲ ਨਹੀਂ, ਅੰਦਰ ਵੜ ਗਿਆ, ਉੱਥੇ ਖੜ ਕੇ ਕੋਈ ਗੱਲ ਨਹੀਂ ਹੋਣੀ। ਅਸੀਂ ਇੱਥੇ ਬੈਠੇ ਹਾਂ, ਹੁਣ ਫਿਰ ਬਾਹਰ ਤੱਕ ਕੱਢਣਾ ਪਊਗਾ। ਫਿਰ ਆਏ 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 ਹੱਲ ਹੋ ਜੂ ਜਿਵੇਂ ਤੁਸੀਂ ਕਰ ਰਹੇ ਹੋ। ਹਾਂ, ਜ਼ਿੰਮੇਵਾਰ ਅਧਿਕਾਰੀ ਹੋਣ ਤੇ ਇੱਥੋਂ ਕੱਢ ਲਓਗੇ, ਇੱਥੋਂ ਕੱਢ ਲਓਗੇ, ਫਿਰ ਪਿੰਡਾਂ 'ਚ ਨਹੀਂ ਆਉਣਾ। ਪਿੰਡਾਂ 'ਚ ਤਾਂ ਆਊਗਾ, ਪਿੰਡਾਂ 'ਚ ਤਾਂ ਤੂੰ ਵੱਡੀ ਫੋਰਸ ਹੋਊਗੀ। ਅੱਜ ਤਾਂ ਹਰੇਕ ਪਿੰਡ 'ਚੋਂ ਕੋਈ ਦੋ ਦੋ ਬੰਦੇ, ਚਾਰ ਚਾਰ ਆਏ ਐ, ਫਿਰ ਤਾਂ ਬੀਬੀਆਂ ਵੀ ਹੋਣਗੀਆਂ, ਫਿਰ ਤਾਂ ਬੱਚੇ ਵੀ ਹੋਣਗੇ, ਫਿਰ ਤਾਂ ਜਿਹੜੇ ਆਮ ਲੋਕ ਸਾਰੇ ਹੋਣਗੇ। ਫਿਰ ਪਿੰਡਾਂ 'ਚ ਕੀ ਕਰੋਗੇ? ਸੋ ਇਸ ਕਰਕੇ ਮੇਰੇ ਵੀਰੋ, ਸਾਡੀ ਬੇਨਤੀ ਇਹ ਹੈ ਵੀ ਇਹ ਜਿਹੇ ਬਿਹੇਵ ਕਰਨੇ ਸਾਡੇ ਨਾਲ ਬੰਦ ਕਰ ਦਿਓ। ਸਾਡੇ ਨਾਲ ਗੱਲ ਕਰੇ, ਵਿਚਾਰ ਦਾ, ਅਸੀਂ ਵਿਚਾਰ ਦਾ ਗੋਲਾ ਸਿੱਟਣਾ ਅੱਜ, ਸਵਾਲਾਂ ਦੇ ਗੋਲੇ ਸਿੱਟਣੇ ਅੱਜ। ਇੱਥੇ ਖੜ ਕੇ ਸਾਹਮਣੇ ਲਿਆਓ, ਸਾਹਮਣੇ ਖੜ ਕੇ ਮਾਈਕ ਦਿਓ ਉਹਨੂੰ, ਸਾਡੀ ਗੱਲ ਦਾ ਜਵਾਬ ਦੇਵੇ। ਅਸੀਂ ਇੱਥੋਂ ਗੋਲਾ ਸਿੱਟਾਂਗੇ, ਸਾਡਾ ਨਾਕਾ ਲੱਗ ਚੁੱਕਿਆ। ਇਹਨਾਂ ਨੇ ਤਾਂ ਸਿੱਟਿਆ ਨਾ ਅੱਖਾਂ ਤੋਂ ਅੰਨੇ ਕਰਨ ਵਾਲੇ, ਇਹਨਾਂ ਨੇ ਤਾਂ ਸਿੱਟਿਆ ਨਾ ਸਾਡੇ ਸਿਰ ਪਾੜਨ ਵਾਲੇ, ਇਹਨਾਂ ਨੇ ਤਾਂ ਗੋਲੀਆਂ ਚਲਾਈਆਂ ਨਾ ਸਾਡੀਆਂ ਛਾਤੀਆਂ ਪਾੜਨ ਵਾਲੀਆਂ। ਉਹ ਸਾਡੇ ਕੋਲੇ ਕੁਛ ਨਹੀਂ, ਸਾਡੇ ਕੋਲੇ ਸਾਡੇ ਸਵਾਲਾਂ ਦੇ ਗੋਲੇ ਐ, ਸਾਡੇ ਕੋਲੇ ਸਾਡੀਆਂ ਦਲੀਲਾਂ ਦੇ ਜਵਾਬਾਂ ਦੇ ਜਿਹੜੇ ਗੋਲੇ ਆ, ਉਹ ਲਿਆਓ, ਖੜਾਓ ਇੱਥੇ, ਮਾਈਕ ਦਿਓ ਤੇ ਜਵਾਬ ਦੇਵੇ ਸਾਡੀ ਗੱਲ ਦਾ, ਫੇਰ ਜਾਵੇ ਇੱਥੋਂ ਸੁਰਖਰੂ ਹੋ ਕੇ। ਵਰਨਾ ਇਹਦੇ ਜਿਹੜੇ ਨਤੀਜੇ ਐ ਇਹ ਚੰਗੇ ਨਹੀਂ ਹੋਣੇ, ਜਿਸ ਤਰ੍ਹਾਂ ਤੁਸੀਂ ਇਹ ਬਿਹੇਵ ਕਰ ਰਹੇ ਹੋ ਸਾਡੇ ਨਾਲ। ਅਸੀਂ ਇਸ ਪਾਸੇ ਨਾ ਗਏ, ਨਾ ਜਾਣਾ ਚਾਹੁੰਦੇ। ਸੋ ਤੁਸੀਂ ਮੇਰੀ ਸਾਡੇ ਭਰਾਵਾਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਫੇਰ ਬੇਨਤੀ ਹੈ, ਆਪਾਂ ਅਜਿਹਾ ਮਾਹੌਲ ਬਿਲਕੁਲ ਨਹੀਂ ਬਣਨ ਦੇਣਾ।
ਵੀ ਜਿਹੜਾ ਕੋਈ ਆਪਾਂ ਨੂੰ ਦੋਸ਼ੀ ਕਰੇ। ਅੱਜ ਤੱਕ ਜਦੋਂ ਦੇ ਤੁਸੀਂ ਸੰਘਰਸ਼ ਲੜ ਰਹੇ ਹੋ, ਸਰਕਾਰ ਕਟਹਿਰੇ 'ਚ ਹੈ, ਸਰਕਾਰ ਦੋਸ਼ੀ ਹੈ, ਤੁਸੀਂ ਆਪਦੇ ਹੱਕ ਮੰਗਣ ਵਾਲੇ ਲੋਕ ਆਪਦਾ ਸੰਘਰਸ਼ ਲਈ ਚਿੱਟੇ ਦੁੱਧ ਵਰਗੇ ਸੱਚੇ ਹੋ। ਕਿਉਂ? ਕਿਉਂਕਿ ਤੁਸੀਂ ਡਿਸਪਲਿਨ, ਆਪਦਾ ਅਨੁਸ਼ਾਸਨ ਨਹੀਂ ਭੰਗ ਹੋਣ ਦਿੱਤਾ, ਤੇ ਆਪਾਂ ਡਿਸਪਲਿਨ, ਅਨੁਸ਼ਾਸਨ ਆਪਦਾ ਬਰਕਰਾਰ ਰੱਖਣਾ। ਆਪਾਂ ਇੱਥੇ ਕਿਸੇ ਅਧਿਕਾਰੀ ਨਾਲ ਨਹੀਂ ਖੇਪੜਨਾ। ਸਾਡੇ ਨਾਲ ਆਵੇ, ਸਵਾਲਾਂ ਦੇ ਸਾਡੇ ਜਵਾਬ ਦੇਵੇ ਇੱਥੇ ਖੜ ਕੇ। ਅਸੀਂ ਇੱਥੇ ਮਾਈਕ ਦੇ ਦਿਓ, ਉੱਥੇ ਖੜਾ ਧੁੱਪਿਆ ਦਾ। ਮੈਂ ਤਾਂ ਫਕੀਰ ਐ, ਮੈਂ ਤਾਂ ਗੱਲ ਵਿਆਹੁਣੀ ਸੀ, ਮੈਂ ਤਾਂ ਇੱਕ ਵਾਰੀ ਐਮਪੀ ਬਣਨਾ ਸੀ। ਆਹ ਦਿਖਾਈਏ ਸਵਾਦ, ਆਹ ਦਿਖਾਈਏ ਸਵਾਦ ਨੂੰ। ਭੱਜਦਾ ਕਿਉਂ ਹੈ? ਆ ਲੋਕ ਹੀ ਹੈ, ਆ ਪਬਲਿਕ ਹੀ ਹੈ ਜਿਹਦੀਆਂ ਵੋਟਾਂ ਲੈਣੀਆਂ। ਹੁਣ ਭੱਜਦਾ ਕਿਉਂ, ਅੰਦਰ ਕਿਉਂ ਵੜਦਾ? ਆ ਫਿਰ ਵੇਖੀਏ ਕਿੱਡੀ ਕੁ ਫਕੀਰੀ ਹੈ। ਆ ਫਿਰ ਦੇਖੀਏ ਗੱਲ ਵਿਆਹੁਣ ਦੇ ਨਤੀਜੇ ਕੀ ਹੈ। ਇਹ ਤੇਰਾ ਫਰੀਦਕੋਟ ਚ ਪੇਚਾ ਪਹਿਲੀ ਵਾਰੀ ਪਿਆ।